ਹੈ ਕਿ ਦੋ ਮੰਜ਼ਿਲਾ ਇਮਾਰਤ ਜਿਹੜੀ ਸੀਗੀ ਰਾਹ ਜਾਂਦੇ ਲਈ ਮੌਤ ਬਣ ਜਾਵੇਗੀ ਤੇ ਆ ਕਿਸੇ ਨੇ ਸੋਚਿਆ ਨਹੀਂ ਸੀਗਾ। ਹਾਂਜੀ, ਆ ਤੁਰਦੀ ਫਿਰਦੀ ਮੌਤ ਹੀ ਹੈ, ਕਿਉਂਕਿ ਤੁਸੀਂ ਰਾਹ ਦੇ ਵਿੱਚ ਵੀ ਚੱਲ ਰਹੇ ਹੋ ਤਾਂ ਵੀ ਤੁਸੀਂ ਸੇਫ ਨਹੀਂ ਹੋ। ਇੱਕ ਇਮਾਰਤ ਅਚਾਨਕ ਥੱਲੇ ਡਿੱਗ ਜਾਂਦੀ ਹੈ। ਦੋ ਮੰਜ਼ਿਲਾ ਇਮਾਰਤ ਸੀਗੀ ਇਹ ਜਿਹੜੀ ਨਜਾਇਜ਼ ਬਣ ਰਹੀ ਸੀਗੀ ਤੇ ਉਸ ਤੇ ਮਜ਼ਦੂਰ ਜਿਹੜਾ ਕੰਮ ਕਰ ਰਿਹਾ ਸੀ ਉਹ ਵੀ ਹੇਠਾਂ ਆ ਕੇ ਡਿੱਗ ਗਿਆ। ਹੋਰ ਤੋਂ ਹੋਰ ਇਸ ਤੋਂ ਨਾਲ ਜਦੋਂ ਜ਼ੋਮੈਟੋ ਵਾਲਾ ਇੱਕ ਬੰਦਾ ਡਿਲੀਵਰੀ ਕਰਨ ਜਾ ਰਿਹਾ ਸੀਗਾ, ਇੱਕ ਡਿਲੀਵਰੀ ਬॉय ਉੱਤੇ ਡਿਲੀਵਰੀ ਦੇਣ ਜਾ ਰਿਹਾ ਸੀਗਾ, ਤਾਂ ਉੱਤੇ ਉਹਦੇ ਉੱਤੇ ਵੀ ਉਹ ਜਿਹੜਾ ਲੈਂਟਰ ਆ ਕੇ ਜਿਹੜਾ ਡਿੱਗਿਆ, ਉਸ ਉਸਨੇ ਦੋਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਹੈ। ਬਹੁਤ ਵੱਡੀ ਖਬਰ ਅਸੀਂ ਤੁਹਾਨੂੰ ਪਟਿਆਲਾ ਤੋਂ ਦੇ ਰਹੇ ਹਾਂ ਕਿ ਪਟਿਆਲਾ ਦੇ ਵਿੱਚ ਦੋ ਮੰਜ਼ਲੀ ਇਮਾਰਤ ਜਿਹੜੀ ਸੀਗੀ, ਜਿਹਦੇ ਵਿੱਚ ਇੱਕ ਮਜ਼ਦੂਰ ਕੰਮ ਕਰ ਰਿਹਾ ਸੀਗਾ ਤੇ ਮਜ਼ਦੂਰ ਦਾ ਨੁਕਸਾਨ ਹੋਇਆ ਹੀ ਹੋਇਆ, ਥੱਲੇ ਜ਼ੋਮੈਟੋ ਵਾਲਾ ਜਿਹੜਾ ਮੁੰਡਾ ਰਾਹ ਜਾਂਦਾ ਜਿਹੜਾ ਮੁੰਡਾ ਸੀਗਾ ਉਹਦੇ ਉੱਤੇ ਵੀ ਆ ਕੇ ਲੈਂਟਰ ਜਿਹੜਾ ਸੀ, ਉਹ ਇਮਾਰਤ ਜਿਹੜੀ ਸੀਗੀ, ਉੱਪਰਲਾ ਹਿੱਸਾ ਜਿਹੜਾ ਇਮਾਰਤ ਦਾ ਜਿਹੜਾ ਹੁੰਦਾ ਉਹ ਥੱਲੇ ਆ ਕੇ ਡਿੱਗ ਗਿਆ ਤੇ ਥੱਲੇ ਨੁਕਸਾਨ ਹੋ ਗਿਆ, ਉਹਨਾਂ ਨੂੰ ਇੰਜਰਡ ਕਰ ਗਿਆ, ਗੰਭੀਰ ਜ਼ਖਮੀ ਕਰ ਗਿਆ। ਹਾਲਾਂਕਿ ਮਹੱਲੇ ਵਾਲਿਆਂ ਨੇ ਵੀ ਕਾਫੀ ਵਾਰ ਉਸ ਦੀ ਕੰਪਲੇਂਟ ਕੀਤੀ ਸੀਗੀ ਕਿ ਇਹ ਨਜਾਇਜ਼ ਚੱਲ ਰਿਹਾ, ਨਗਰ ਨਿਗਮ ਨੂੰ ਵੀ ਕੰਪਲੇਂਟ ਦਿੱਤੀ ਹੋਈ ਸੀਗੀ, ਪਰ ਉਸ ਤੋਂ ਬਾਅਦ ਵੀ ਇਸ 'ਤੇ ਕਾਰਵਾਈ ਹੋਣ ਦੀ ਦੇਰੀ ਕਰਕੇ ਉਹ ਜਿਹੜਾ ਲੈਂਟਰ ਜਾਂ ਜਿਹੜਾ ਕਹਿ ਲਓ ਕਿ ਉੱਪਰਲਾ ਜਿਹੜਾ ਹਿੱਸਾ ਸੀਗਾ ਇਮਾਰਤ ਦਾ, ਉਹ ਥੱਲੇ ਆ ਕੇ ਡਿੱਗਿਆ ਤੇ ਦੋਨਾਂ ਦਾ ਹੀ ਨੁਕਸਾਨ ਉਹ ਕਰ ਬੈਠਾ, ਕਿਉਂਕਿ ਦੋ ਬੰਦੇ ਇਸ ਵਿੱਚ ਇੰਜਰਡ ਹੋਏ ਨੇ। ਦੋ ਬੰਦੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜ਼ਖਮੀ ਹੋਏ ਸੀਗੇ, ਇੱਕ ਮਜ਼ਦੂਰ ਸੀਗਾ ਤੇ ਦੂਜਾ ਉਹ ਇਨਸਾਨ ਸੀਗਾ ਜਿਹੜਾ ਥੱਲੇ ਡਿਲੀਵਰੀ ਦੇਣ ਜਾ ਰਿਹਾ ਸੀਗਾ। ਹਾਲਾਂਕਿ ਗਨੀਮਤ ਇਹ ਵੀ ਰਹੀ ਕਿ ਕਿਸੇ ਦੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਮੌਤ ਨਹੀਂ ਹੋ ਗਈ। ਪਰ ਇਹ ਤੁਸੀਂ ਦੇਖੋ, ਇੱਕ ਥੱਲੇ ਨਾਲ ਇੱਕ ਟਰਾਂਸਫਾਰਮਰ ਵੀ ਲੱਗਾ ਹੋਇਆ ਸੀਗਾ, ਇੱਕ ਬਿਜਲੀ ਦਾ ਖੰਭਾ ਵੀ ਲੱਗਾ ਹੋਇਆ ਸੀਗਾ ਤੇ ਉਹ ਬਿਜਲੀ ਦਾ ਖੰਭਾ ਵੀ ਆ ਕੇ ਉਸ ਜ਼ੋਮੈਟੋ ਵਾਲੇ ਮੁੰਡੇ ਦੇ ਉੱਤੇ ਡਿੱਗਦਾ, ਜਿਸ ਨੂੰ ਕਰੰਟ ਵੀ ਲੱਗਦਾ। ਦੇਖੋ ਕਿੰਨੀ ਕੁ ਵੱਡੀ ਨੈਗਲੀਜੈਂਸ ਆਪਾਂ ਕਹਿ ਸਕਦੇ ਹਾਂ ਜਾਂ ਕਿਸੇ ਕਿਸੇ ਦਾ ਕਿਸੇ ਦੀ ਅਣਗਹਿਲੀ ਅਸੀਂ ਕਹਿ ਸਕਦੇ ਹਾਂ ਵੀ ਕਿਸ ਤਰ੍ਹਾਂ ਕਿਸੇ ਦਾ ਨੁਕਸਾਨ ਕੀਤਾ ਜਾਂਦਾ ਹੈ ਜਾਂ ਰਾਹ ਜਾਂਦੇ ਕਿਸੇ ਬੰਦੇ ਦੇ ਉੱਤੇ ਜਦੋਂ ਕੋਈ ਚੀਜ਼ ਆ ਕੇ ਡਿੱਗ ਜਾਂਦੀ ਹੈ। ਹਾਲਾਂਕਿ ਵੈਸੇ ਵੀ ਬਹੁਤ ਤੇਜ਼ ਹੁੰਦੀ ਹੈ, ਕੋਈ ਵੀ ਚੀਜ਼ ਆ ਕੇ ਥੱਲੋਂ ਡਿੱਗੇ, ਉੱਪਰੋਂ ਕਿਸੇ ਸਮਾਨ ਤੋਂ ਕੋਈ ਥੱਲੇ ਡਿੱਗੇ ਤਾਂ, ਪਰ ਇੱਕ ਇਮਾਰਤ ਜਦੋਂ ਕਿਸੇ ਬੰਦੇ ਉੱਤੇ ਡਿੱਗ ਜਾਂਦੀ ਹੈ ਤੇ ਉਹ ਵੀ ਬਹੁਤ ਦਰਦਨਾਕ ਜਾਂ ਕਹਿ ਲਓ ਕਿ ਬਹੁਤ ਸੀਰੀਅਸ ਚੀਜ਼ ਹੈ। ਜ਼ੋਮੈਟੋ ਵਾਲਾ ਡਿਲੀਵਰੀ ਕਰਨ ਚੱਲਿਆ ਸੀਗਾ, ਜ਼ੋਮੈਟੋ ਬॉय ਸੀਗਾ ਜਿਹੜਾ ਉਸ ਟਾਈਮ ਆਪਣੀ ਉਸ ਏਰੀਆ ਦੇ ਵਿੱਚ ਡਿਲੀਵਰੀ ਫੂਡ ਦੀ ਡਿਲੀਵਰੀ ਕਰਨ ਚੱਲਿਆ ਸੀਗਾ ਤੇ ਉਸ ਤੋਂ ਬਾਅਦ ਉਸ ਨੂੰ ਵੀ ਨਹੀਂ ਇਹ ਪਤਾ ਸੀਗਾ ਕਿ ਵੀ ਉਹਦੇ ਉੱਤੇ ਕੋਈ ਆ ਕੇ ਨਿਊਲੀ ਨਿਊਲੀ ਕੰਸਟਰਕਟਡ ਜਿਹੜੀ ਹੈ ਇਮਾਰਤ ਜਿਹੜੀ ਹੈ ਉਹ ਆ ਕੇ ਉਹਦੇ ਤੇ ਡਿੱਗੇਗੀ। ਹਾਲਾਂਕਿ ਕਿ ਕਿਹੜਾ ਕਿਹੋ ਜਿਹਾ ਘਟੀਆ ਉਹਦੇ ਵਿੱਚ ਇੰਟੀਰੀਅਰ ਵੀ ਯੂਜ਼ ਕੀਤਾ ਜਾ ਰਿਹਾ ਸੀਗਾ, ਕਿਉਂਕਿ ਇੰਨੀ ਨਵੀਂ ਬਣੀ ਇਮਾਰਤ ਵੀ ਇੰਨੀ ਛੇਤੀ ਕਿਵੇਂ ਡਿੱਗ ਸਕਦੀ ਹੈ ਕਿਸੇ ਦੇ ਉੱਤੇ। ਤੇ ਉਸ ਤੋਂ ਨਾਲ ਨਾਲ ਜਿਹੜਾ ਉਸ ਮਜ਼ਦੂਰ ਜਿਹੜਾ ਉੱਥੇ ਕੰਮ ਕਰ ਰਿਹਾ ਸੀ ਉਹ ਵੀ ਥੱਲੇ ਆ ਕੇ ਡਿੱਗ ਗਿਆ। ਤੁਹਾਨੂੰ ਅਸੀਂ ਮੌਕੇ ਤੇ ਜਿਹੜੀ ਉਹਨਾਂ ਨਾਲ ਗੱਲਬਾਤ ਕੀਤੀ ਹੈ, ਮੁਹੱਲੇ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਅਧਿਕਾਰੀਆਂ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਜੀ ਐਡਵੋਕੇਟ ਪ੍ਰਣਵ ਧਵਨ ਹੈ ਜੀ।
ਜਿਹੜਾ ਸਰ ਕੋਠੀ ਦਾ ਲੈਂਟਰ ਗਿਰਿਆ, ਕੀ ਕਾਰਨ ਹੈਗਾ?
ਕੋਠੀ ਦਾ ਲੈਂਟਰ ਸਰ ਇਹ ਜ਼ਿਆਦਾ ਗਲੀ ਦੇ ਵਿੱਚ ਵਧਿਆ ਹੋਇਆ ਸੀਗਾ, ਜਿਹਦੇ ਕਰਕੇ ਇਹ ਡਿੱਗਿਆ ਤੇ ਰੀਸੈਂਟਲੀ ਪਿਆ ਸੀਗਾ।
ਤੇ ਮਾ- ਕੌਣ ਮਾਲਕ ਹੈ ਇਹਦਾ ਦੂਜਾ?
ਮਾਲਕ ਦਾ ਨਾਮ ਜੀ ਤਜਿੰਦਰ ਸਿੰਘ ਹੈ ਜੀ, ਅਲਿਆਸ ਲਾਲ ਸਿੰਘ।
ਕੰਮ ਕੀ ਕਰਦੇ ਜੀ?
ਕੰਮ ਹੈ ਜੀ ਮੰਡੀ ਬੋਰਡ ਦੇ ਵਿੱਚ ਮੁਲਾਜ਼ਮ ਹੈ ਜੀ, ਸੁਣਨ ਚ ਆਇਆ।
ਕੀ ਕਾਰਨ ਹੈ ਜਿਹੜੀ ਇਹ ਇੰਨੀ ਬੜੀ ਕੋਠੀ ਖੜੀ ਹੋ ਗਈ ਜਿਹੜਾ ਵੀ?
ਸਰ ਜੀ, ਇਹ ਪਹਿਲਾਂ ਕਮਰਸ਼ੀਅਲ ਬਿਲਡਿੰਗ ਕੱਟ ਰਹੀ ਸੀਗੀ ਜੀ, ਇੱਥੇ ਦੁਕਾਨਾਂ ਬਣਾ ਰਿਹਾ ਸੀਗਾ। ਇਹਦੇ ਬਰਖਲਾਫ ਜੀ ਅਸੀਂ ਦੋਨੋਂ ਐਸੋਸੀਏਸ਼ਨਾਂ ਨੇ, ਦੋਨੋਂ ਕਲੋਨੀ ਐਸੋਸੀਏਸ਼ਨ ਨੇ ਮਿਲ ਕੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਐਪਲੀਕੇਸ਼ਨਾਂ ਦਿੱਤੀਆਂ, ਜਿਹਦੇ ਵਿੱਚ ਅਸੀਂ ਇਹੀ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਇਲੀਗਲ ਕਮਰਸ਼ੀਅਲ ਬਿਲਡਿੰਗ ਕੱਟ ਰਿਹਾ ਤੇ ਨਾ ਕੱਟੀ ਜਾਵੇ।
ਬਿਲਡਿੰਗ
ਪਹਿਲੇ ਤੇ ਦੁਕਾਨਾਂ ਕੱਟ ਰਿਹਾ ਸੀਗਾ। ਜਿਹੜੇ ਬਿਲਡਿੰਗ ਇੰਸਪੈਕਟਰ ਸੀਗੇ ਜੀ ਪਹਿਲਾਂ, ਉਹਨਾਂ ਨੇ ਕਾਫੀ ਵਾਰ ਨੋਟਿਸ ਵੀ ਚਿਪਕਾਏ। ਉਸ ਤੋਂ ਬਾਅਦ ਥੋੜ੍ਹੀ ਦੇਰ ਕੰਮ ਬੰਦ ਰਿਹਾ, ਪਰ ਫੇਰ ਚਾਲੂ ਹੋ ਗਿਆ ਇਹ।
ਤੇ ਬਿਲਡਿੰਗ ਖੜੀ ਹੋ ਗਈ?
ਬਿਲਡਿੰਗ ਫੇਰ ਤੋਂ ਸਾਰੀ ਖੜੀ ਹੋ ਗਈ।
ਹਾਦਸਾ ਹੋ ਗਿਆ ਹੁਣ?
ਹਾਦਸਾ ਹੋ ਗਿਆ ਜੀ। ਦੋ ਬੰਦੇ ਵਿੱਚ ਜ਼ਖਮੀ ਹੋਏ ਆ ਜੀ, ਇੱਕ ਲੇਬਰ ਵਾਲਾ, ਉਹ ਇਹ ਆਪ ਹੀ ਲੈ ਕੇ ਚਲੇ ਗਏ ਸੀਗੇ ਜੀ। ਦੂਸਰਾ ਇੱਕ ਜ਼ੋਮੈਟੋ ਵਾਲਾ, ਉਹ ਵਰਧਮਾਨ ਦੇ ਨਾਲ ਜਿਹੜਾ ਬਲਿੰਕਿਟ ਦਾ ਸਟੋਰ ਹੈ, ਉੱਥੇ ਉਹ ਆਰਾਮ ਕਰ ਰਿਹਾ। ਉਹਦੇ ਉਹਦੀ ਬਾਜੂ ਤੇ ਕਰੰਟ ਲੱਗਿਆ ਤੇ ਉਹ ਕੰਮ ਨਹੀਂ ਕਰ ਪਾ ਰਿਹਾ।
ਤੇ ਹੋਰ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਦੇਖਣ ਵਾਸਤੇ?
ਪ੍ਰਸ਼ਾਸਨ ਦਾ ਜੀ ਅਸੀਂ ਕੰਪਲੇਂਟ ਕਰਨ ਤੋਂ ਬਾਅਦ ਕਾਰਪੋਰੇਸ਼ਨ ਦੇ ਆਏ ਜੀ। ਅਸੀਂ ਐਸਐਚਓ ਸਾਹਿਬ, ਆਪਣੇ ਅਰਬਨ ਸਟੇਟ ਫੇਸ ਟੂ ਦੇ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਪੁਲਿਸ ਵਾਲੇ ਭੇਜੇ, ਬਿਆਨ ਵੀ ਹੁਣ ਲਿੱਤੇ ਆ ਜੀ। ਉਸ ਤੋਂ ਬਾਅਦ ਦੇਖਦੇ ਹਾਂ ਜੀ
ਤੁਸੀਂ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ। ਇਸ ਤੇ ਇਹ ਚਾਹੁੰਦੇ ਕਿ ਜੋ ਵੀ ਲੀਗਲ ਕਾਰਵਾਈ ਬਣਦੀ ਹੋਵੇ, ਜਿੰਨੀ ਇਹ ਕੰਸਟਰਕਸ਼ਨ ਲੀਗਲਾਈਜ਼ਡ ਆ ਉਨੀ ਪਾਸ ਕੀਤੀ ਜਾਵੇ, ਇਲੀਗਲ ਕੰਸਟਰਕਸ਼ਨ ਨੂੰ ਰੋਕਿਆ ਜਾਵੇ। ਮਾਲਕ ਮੌਕੇ ਤੇ ਸੀ ਤੇ ਜਿਹੜਾ ਲੇਬਰ ਵਾਲਾ ਸੀਗਾ ਜ਼ਖਮੀ ਹੋਇਆ, ਉਹਨੂੰ ਲੈ ਕੇ ਉਹ ਫਟਾਫਟ ਭੱਜਿਆ ਤੇ ਬਾਕੀ ਸਾਰੇ ਲੇਬਰ ਵਾਲੇ ਭਜਾਤੇ।
ਤੇ ਦਾ- ਤੇ ਦਾਰੂ ਕਿੱਥੇ ਦਾਖਲ ਕਰਾਇਆ ਉਹਨੇ ਕੋਈ?
ਇਹ ਨਹੀਂ ਪਤਾ ਜੀ, ਹਜੇ ਤੱਕ ਪਤਾ ਨਹੀਂ ਚੱਲਿਆ। ਲਾਈਟ ਜੀ ਸਾਢੇ ਗਿਆਰਾਂ ਵਜੇ ਹਾਦਸਾ ਹੋਇਆ ਜੀ, ਉਸ ਤੋਂ ਬਾਅਦ ਹਜੇ ਤੱਕ ਲਾਈਟ ਨਹੀਂ ਆਈ ਜੀ। ਤਕਰੀਬਨ ਚਾਰ ਦੋ ਤੋਂ ਤਿੰਨ ਘੰਟੇ ਹੋ ਗਏ।
ਬਿਜਲੀ ਵਿਭਾਗ ਤੋਂ ਬੰਦੇ ਆਏ ਕੋਈ ਪਹੁੰਚੇ ਉਹਦੇ ਬਿਜਲੀ ਵਿਭਾਗ ਤੋਂ?
ਬਿਜਲੀ ਵਿਭਾਗ ਦੇ ਬੰਦੇ ਆਏ ਜੀ, ਉਹਨਾਂ ਨੇ ਦਰਖਾਸਤ ਲਿੱਤੀ ਹੈ, ਉਹ ਇਸ ਤੋਂ ਬਣਦੀ ਕਾਰਵਾਈ ਕਰਨਗੇ, ਜੋ ਵੀ ਇਹਨਾਂ ਤੋਂ ਖਰਚਾ ਹੋਏਗਾ, ਕਿਉਂਕਿ ਇਹਦੀ ਅਣਗਹਿਲੀ ਕਰਕੇ ਸਾਰਾ ਟੁੱਟਿਆ। ਉਹ ਹੁਣ ਆਪਣੀ ਬਣਦੀ ਕਾਰਵਾਈ ਕਰਨਗੇ।
ਖੰਭੇ ਟੁੱਟੇ ਬਿਜਲੀ ਵਾਲੇ।
ਖੰਭੇ ਟੁੱਟੇ ਆ ਜੀ।
ਕੀ ਲੱਗਦਾ ਜਿਹੜਾ ਠੇਕੇਦਾਰ ਵੱਲੋਂ ਕੰਮ ਕੀਤਾ ਜਾ ਰਿਹਾ ਸੀ, ਕੋਈ ਅਣਗਹਿਲੀ ਵਰਤੀ ਜਾ ਰਹੀ ਸਮਾਨ ਦੇ ਵਿੱਚ?
ਸਾਨੂੰ ਨਹੀਂ ਜੀ ਪਤਾ ਜੀ ਠੇਕੇਦਾਰ ਵੱਲੋਂ ਕੰਮ ਕੀਤਾ ਜਾ ਰਿਹਾ, ਸਾਡੇ ਹਿਸਾਬ ਨਾਲ ਦੀ ਮਾਲਕ ਹੀ ਕੰਮ ਕਰਾ ਰਿਹਾ ਸੀਗਾ ਜੀ।